ਆਹ ਮੈਂ ਸ਼ੁਰੂ ਜੀ ਮਤਲਬ ਆਹ ਥੋੜਾ ਨੀਵੇਂ ਕਰ ਲਓ ਜੀ ਕਿਹਾ ਸਵੇਪ ਥੋੜਾ ਮੋਟਾ ਇਧਰ ਕਰ ਲਓ ਬੈਸਤਾ ਨਾ ਮਾਰਜਾ ਆਈਡੀ ਇਹਨਾਂ ਨੂੰ ਥੱਲੇ ਕਰ ਲੈ ਯਾਰ ਇੱਥੇ ਕਰ ਲਾ ਕੀ ਹੋ ਜਾ ਸਾਰੇ ਲੋਕਤੰਤਰ ਵਾਸਤੇ ਕਿੱਥੇ ਮੇਰੇ ਕੋਲ ਤਾਂ ਰਹਿਣੀ ਤੇ ਮੈਂ ਸਾਰੇ ਲੈ ਚੱਕ ਲਾ ਵੋਟ ਆ ਜਿਹੜੀ ਕਾਸਟ ਕਰਕੇ ਆ ਸਾਰੀ ਫੈਮਲੀ ਨਾਲ ਮਾਤਾ ਜੀ ਮੇਰੇ ਨਾਲ ਨੇ ਮਰੀ ਪਤਨੀ ਮੇਰੇ ਨਾਲ ਮੈਂ ਸਾਰੇ ਬਰਨਾਲੇ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਆ ਜਰੂਰ ਕਰੋ ਕਿਉਂਕਿ ਜਿਹੜਾ ਵੋਟ ਦਾ ਹੱਕ ਮਿਲਿਆ ਆਪਾਂ ਨੂੰ ਸਾਡੇ ਸ਼ਹੀਦਾਂ ਦੀਆਂ ਕੁਰਬਾਨੀਆਂ ਨਾਲ ਮਿਲਿਆ ਸੋ ਕੋਈ ਵੀ ਇਹ ਨਾ ਸਮਝੇ ਵੀ ਮੇਰੀ ਇੱਕ ਵੋਟ ਨਾਲ ਕੀ ਹੁੰਦਾ ਨਹੀਂ ਕਹਿੰਦੇ ਬੰਦੇ ਨੇ ਬੂੰਦ ਬੂੰਦ ਨਾਲ ਸਾਗਰ ਭਰਦਾ ਸੋ ਸਾਰਿਆਂ ਨੂੰ ਵੋਟ ਆ ਜਿਹੜੀ ਜ਼ਰੂਰ ਕਾਸਟ ਕਰਨੀ ਚਾਹੀਦੀ ਬਾੜ ਸਾਹਿਬ ਤੁਸੀਂ ਕੈਂਪੇਨ ਕੀਤੀ ਹੈ ਕਿਸ ਤਰ੍ਹਾਂ ਦਾ ਰਿਸਪੌਂਸ ਰਹਾਗਾ ਇਹ ਲੱਗਦਾ ਹੈ ਅੰਦਾਜ਼ਾ ਲੱਗ ਰਿਹਾ ਗੱਲ ਹਲਕੇ ਦੇ ਵਿੱਚ ਤੁਸੀਂ ਦੇਖੋ ਜੀ ਬਹੁਤ ਵਧੀਆ ਰਿਸਪੌਂਸ ਪਿਛਲੇ 10 ਦਿਨਾਂ ਤੋਂ ਕੈਂਪੇਨ ਸੀ ਜਿਹੜੀ ਬਹੁਤ ਫੱਟ ਚੁੱਕੀ ਸੀ ਤੇ ਬਹੁਤ ਵਧੀਆ ਹਲਾਰਾ ਜਿਹੜਾ ਬਹੁਤ ਵਧੀਆ ਹੰਗਾਮਾ ਲੋਕਾਂ ਨੂੰ ਮਿਲਿਆ ਤੇ ਜਿਹੜੀ ਸਭ ਤੋਂ ਵੱਡੀ ਗੱਲ ਉਹ ਇਹ ਇਹ ਹੋਈ ਵੀ 18 ਤਰੀਕ ਨੂੰ ਲਾਸਟ ਸੀ ਜਿਹੜਾ ਚੋਣ ਕੈਂਪੇਨ ਦਾ ਦਿਨ ਉਸ ਦਿਨ ਸਾਰੀਆਂ ਪਾਰਟੀਆਂ ਨੇ ਰੋਡ ਸ਼ੋ ਦੀ ਪਰਮਿਸ਼ਨ ਲਈ ਸਾਰੀਆਂ ਪਾਰਟੀਆਂ ਨੇ ਆਨ ਰਿਕਾਰਡਡ ਗੱਲਾਂ ਲਗਾਈ ਪਰ ਕਿਸੇ ਨੇ ਵੀ ਰੋਡ ਸ਼ੋ ਨਹੀਂ ਕੱਢਿਆ ਰੋਡ ਸ਼ੋ ਸਿਰਫ ਤੇ ਸਿਰਫ ਮਤਲਬ ਕਿ ਗੁਰਦੀਪ ਬਾਟ ਨੇ ਕੀਤਾ ਕਿਉਂਕਿ ਗੁਰਦੀਪ ਬਾਟ ਤੇ ਜਿਹੜੇ ਰੋਡ ਸ਼ੋਅ ਦੇ ਵਿੱਚ ਲੋਕ ਆਬ ਮਹਾਰੇ ਪਹੁੰਚੇ ਆਪਣੀਆਂ ਗੱਡੀਆਂ ਲੈ ਕੇ ਆਪਣੇ ਟਰੈਕਟਰ ਲੈ ਕੇ ਆਪਣੇ ਵਹੀਕਲ ਮੋਟਰਸਾਈਕਲ ਲੈ ਕੇ ਸੋ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਵਹੀਕਲ ਆਏ ਸੋ ਇਹੀ ਕਾਰਨ ਸੀ ਵੀ ਦੂਜੀਆਂ ਪਾਰਟੀਆਂ ਨੂੰ ਸਾਰਿਆਂ ਨੂੰ ਰੋਡ ਸ਼ੋਅ ਵਿਡਰੋ ਕਰਨਾ ਪੈ ਗਿਆ ਕਿਉਂਕਿ ਉਹਨਾਂ ਨੂੰ ਪਤਾ ਲੱਗ ਚੁੱਕਿਆ ਸੀ ਕਿ ਉਹਨਾਂ ਦੇ ਨਾਲ ਲੋਕ ਨਹੀਂ ਆ ਰਹੇ ਉਹਨਾਂ ਨੂੰ ਇਕੱਠ ਨਹੀਂ ਹੋ ਰਿਹਾ ਸੀ ਸੋ ਇੱਥੋਂ ਪਤਾ ਲੱਗਦਾ ਵੀ ਬਰਨਾਲੇ ਦੇ ਲੋਕ ਕਿਹਨੂੰ ਪਿਆਰ ਕਰਦੇ ਨੇ ਕਿਹਦੇ ਨਾਲ ਜਾ ਵਾਟ ਸਾਹਿਬ ਅੱਜ ਅੱਜ ਸਾਰੇ ਕਿਤੇ ਬੂਥ ਲੱਗੇਗੇ ਨੇ ਜਿਵੇਂ ਚੈਲੰਜ ਕਰ ਰਹੇ ਸੀ ਬੂਥ ਮਿਲਣੇ ਜੀ ਦੇਖੋ ਜੀ ਬੂਥ ਵੀ ਲੱਗਣਗੇ ਤੇ ਬੂਥ ਵੀ ਬਣਗੇ ਕਿਉਂਕਿ ਗੁਰਦੀਪ ਬਾਟ ਲੋਕਾਂ ਦੇ ਦਿਲਾਂ 'ਚ ਵਸਦਾ ਸੋ ਕੱਲਾ ਕਾਗਜ਼ ਉਹਨਾਂ ਤੇ ਪਰਚੇ ਲਾਉਣ ਨਾਲ ਕਹਿੰਦਾ ਤੇ ਪਰਚੇ ਲਾਉਣ ਨਾਲ ਕੁਝ ਨਹੀਂ ਹੁੰਦਾ ਉਸ ਹੋ ਸਕਦਾ ਇਹਨਾਂ ਦੇ ਵੱਧ ਹੋਣ ਕਿਉਂਕਿ ਮੈਂ ਤਾਂ ਮੇਰੇ ਕੋਲ ਤਾਂ ਰਿਸੋਰਸਿਸ ਨਹੀਂ ਕੋਈ ਮੈਂ ਤਾਂ ਆਮ ਜਿਹਾ ਬੰਦਾ ਸੋ ਉਹ ਚੀਜ਼ਾਂ ਮੇਰੇ ਕੋਲ ਨਹੀਂ ਹੈਗੀਆਂ ਪਰ ਗੁਰਦੀਪ ਬਾਠਾ ਜਿਹੜਾ ਲੋਕਾਂ ਦੇ ਦਿਲਾਂ 'ਚ ਵਸਦਾ ਤੇ ਲੋਕ ਇਸ ਗੱਲ ਦਾ ਸਬੂਤ ਹੈ ਜਿਹੜਾ 23 ਤਰੀਕ ਨੂੰ ਆ ਸਰਕਾਰੀ ਤੰਤਰ ਦਾ ਕਾਫੀ ਜਿਹੜਾ ਪ੍ਰਭਾਵ ਵੀ ਰਿਹਾ ਮਤਲਬ ਉਸ ਚੀਜ਼ ਦਾ ਪ੍ਰੈਸ਼ਰ ਵੀ ਰਿਹਾ ਪਰ ਗੁਰਦੀਪ ਬਾਠ ਦੇ ਸਮਰਥਕ ਜਾਂ ਗੁਰਦੀਪ ਬਾਠ ਆਪ ਕਿਸ ਤਰ੍ਹਾਂ ਤਸਵੀਰ ਜਿਹੜੀ ਉਹ ਸਾਹਮਣੇ ਆਈ ਦੇਖੋ ਸਰਕਾਰਾਂ ਜ਼ੋਰ ਲਾਉਂਦੀਆਂ ਨੇ ਜੀ ਲਾਇਆ ਗਿਆ ਕੱਲ ਵੀ ਸਾਡਾ ਰੋਡ ਸ਼ੋਅ ਰੁਕ ਪਰसों ਸਾਡਾ ਰੋਡ ਸ਼ੋਅ ਵੀ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਪਰ ਉਹ ਚੀਜ਼ਾਂ ਵੀ ਦੇਖੋ ਲੋਕਾਂ ਦੀ ਕਚਹਿਰੀ ਚ ਨੇ ਲੋਕ ਸਾਰਾ ਕੁਝ ਲੋਕ ਭਲੀ ਭਾਤੇ ਜਾਣਦੇ ਲੋਕ ਬਹੁਤ ਇੰਟੈਲੀਜੈਂਟ ਨੇ ਬਹੁਤ ਸਮਝਦਾਰ ਨੇ ਬਹੁਤ ਸਮਝਦਾਰੀ ਨਾਲ ਲੋਕ ਨੇ ਜਿਹੜੇ ਵੋਟ ਕਰਦੇ ਨੇ ਸੋ ਲੋਕਾਂ ਨੂੰ ਸਾਰਾ ਕੁਝ ਪਤਾ ਹੈ ਇਹ ਜਿਹੜੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਵੀ ਚੋਣ ਲੜ ਰਹੇ ਹੈਗੇ ਆ ਜਿੱਤ ਜਾਣ ਤੋਂ ਬਾਅਦ ਕਿਹੜੀ ਪਾਰਟੀ ਨਾਲ ਤੁਸੀਂ ਜੁੜਗੇ ਦੇਖੋ ਜੀ ਨਾ ਤਾਂ ਆਜ਼ਾਦ ਉਮੀਦਵਾਰ ਚੋਣ ਲੜਨ ਵੇਲੇ ਜਿਹੜਾ ਮੈਂ ਫੈਸਲਾ ਕੀਤਾ ਸੀ ਨਾ ਤਾਂ ਉਹ ਮੈਂ ਇਕੱਲੇ ਨਹੀਂ ਕੀਤਾ ਸੀ ਕੋਈ ਡਰਾਇੰਗ ਰੂਮ ਚ ਬੈਠ ਕੇ ਕੀਤਾ ਮੈਂ ਲੋਕਾਂ ਦੀ رائے ਨਾਲ ਹੀ ਉਹ ਫੈਸਲਾ ਕੀਤਾ ਸੀ ਸਮਰਥਕਾਂ ਦੀ رائے ਨਾਲ ਹੀ ਉਹ ਫੈਸਲਾ ਕੀਤਾ ਸੀ ਜੇ ਆਉਣ ਵਾਲੇ ਸਮੇਂ ਚ ਕੋਈ ਇਹ ਜੇ ਆਪਾਂ ਨੂੰ ਕੋਈ ਫੈਸਲਾ ਲੈਣਾ ਪੈਂਦਾ ਤਾਂ ਡਰਾਇੰਗ ਰੂਮ ਚ ਬੈਠ ਕੇ ਕਦੇ ਉਹ ਫੈਸਲਾ ਨਹੀਂ ਹੋਊਗਾ ਪੂਰੇ ਬਰਨਾਲੇ ਦੇ ਹਲਕੇ ਦੇ ਵੋਟਰਾਂ ਤੋਂ ਪੁੱਛ ਕੇ ਹੀ ਗਰਦੀਬ ਬਾੜ ਫੈਸਲਾ ਪਹਿਲੀ ਵਾਰ ਦੀ ਸਭ ਤੋਂ ਵੱਡੀ ਲੜਾਈ ਕੀ ਨਾ ਫਾਈਟ ਕੀ ਨਾ ਮੰਨ ਗਰਦੀਬ ਬਾੜ ਦੀ ਸਭ ਤੋਂ ਵੱਡੀ ਲੜਾਈ ਹੈ ਜਿਹੜੀ ਬਰਨਾਲੇ 'ਚ ਹੋ ਰਹੀ ਕਰਪਸ਼ਨ ਨਾਲ ਬਰਨਾਲੇ 'ਚ ਹੋ ਰਹੀ ਘੂਸਖੋਰੀ ਨਾਲ ਬਰਨਾਲੇ ਦੀ ਜਿਹੜੀ ਮਤਲਬ ਕਿ ਕਰਪਸ਼ਨ ਹੈ ਜਿਹੜੀ ਬਰਨਾਲੇ 'ਚ ਹੋ ਰਹੀ ਹੈ ਉਹਦੇ ਨਾਲ ਮੇਰੀ ਲੜਾਈ ਹੈ ਬਰਨਾਲੇ ਦੀਆਂ ਮੁਸ਼ਕਲਾਂ ਨਾਲ ਮੇਰੀ ਲੜਾਈ ਹੈ ਬਰਨਾਲੇ ਦੀ ਜਿਹੜੀ ਡਿਵੈਲਪਮੈਂਟ ਰੁਕੀ ਪਈ ਹੈ ਉਹਦੇ ਨਾਲ ਮੇਰੀ ਲੜਾਈ ਹੈ ਮੇਰੀ ਕਿਸ